ਓਏ ਡਿਲੀਟ ਕਰ ਦੇ ਦੂਜੀਆਂ।
ਸੱਚੀ ਬਾਣੀ ਸ਼ਬਦ ਸਵਾਰੇ, ਅਨਦਿਨ ਗੁਣ ਗਾਵੈ ਦਿਨ ਰਾਤੀ, ਸਹਜ ਸੇਤੀ ਘਰ ਜਾਹੇ। ਸਤਿਗੁਰ ਪੂਰਾ ਸ਼ਬਦ ਸੁਣਾਏ, ਅੰਦਰ ਭਗਤ ਕਰੋ ਲਿਵ ਲਾਏ। ਹਰਿ ਗੁਣ ਗਾਵੈ ਸਭ ਹੀ ਨਿਰਮਲ, ਨਿਰਮਲ ਗੁਣ ਪਾਤਸ਼ਾਹੀ। ਗੁਣ ਕਾ ਦਾਤਾ ਸੱਚਾ ਸੋਈ, ਗੁਰਮੁਖ ਵੇਲਾ ਬੁਝੈ ਕੋਈ। ਨਾਨਕ ਜਨ ਨਾਮ ਸਲਾਹੇ, ਬਿਗਸੈ ਸੋ ਨਾਮ ਬੇਪਰਵਾਹੇ। ਮਾਰੂ ਮਹੱਲਾ ਤੀਜਾ। ਹਰਿ ਜੀਉ ਸੇਵਿਆ ਅਗੰਮ ਅਪਾਰਾ, ਤਿਸਦਾ ਅੰਤ ਨ ਪਾਈਐ ਪਾਰਾਵਾਰਾ। ਗੁਰ ਪ੍ਰਸਾਦ ਰਵਿਆ ਘਟ ਅੰਤਰ, ਤੁਟ ਘਟ ਮਤ ਅਗਾਹੀ। ਹਉਮੈ ਵਰਤੈ ਏਕੋ ਸੋਈ, ਗੁਰ ਪ੍ਰਸਾਦਿ ਪ੍ਰਗਟ ਹੋਈ। ਸਭਨਾ ਪ੍ਰਤਿਪਾਲ ਕਰੇ ਜੀਵਨ, ਜਿੰਦਾ ਰਿਜ਼ਕ ਸਮਾਈ। ਪੂਰੈ ਸਤਿਗੁਰ ਬੂਝ ਬੁਝਾਇਆ, ਹੁਕਮੇ ਹੀ ਸਭ ਜਗਤ ਉਪਾਇਆ। ਹੁਕਮ ਮੰਨਿ ਸੋਈ ਸੁਖ ਪਾਏ, ਹੁਕਮ ਸਿਰ ਸਾਹਾ ਪਾਤਸ਼ਾਹੀ। ਸੱਚਾ ਸਤਿਗੁਰ ਸ਼ਬਦ ਅਪਾਰਾ, ਤਿਸ ਕੈ ਸ਼ਬਦ ਨਿਸਤਰੈ ਸੰਸਾਰਾ। ਆਪੇ ਕਰਤਾ ਕਰ ਕਰ ਵੇਖੈ, ਦੇਂਦਾ ਸਾਸ ਗਿਰਾਹੇ। ਜੋਤ ਹਰ ਦੀ ਤਿਸੈ ਬੁਝਾਈ, ਗੁਰ ਕੈ ਸ਼ਬਦ ਸੱਚੇ ਰੰਗ ਲਾਏ। ਹਰਿ ਸਾਲਾਹੈ ਸਦਾ ਸੁਖ ਦਾਤਾ, ਹਰਿ ਬਖਸ਼ੇ ਭਗਤ ਸਲਾਹੇ। ਸਤਿਗੁਰ ਸੇਵੈ ਸੇ ਜਨ ਸਾਚੇ, ਜੋ ਮਰ ਜੰਮੈ ਕਾਚੇ ਨ ਕਾਚੇ। ਅਗੰਮ ਅਗੋਚਰ ਬੇਪਰਵਾਹਾ, ਭਗਤ ਬਛਲ ਅਥਾਹੇ। ਸਤਿਗੁਰ ਪੂਰਾ ਸਾਚ ਦ੍ਰਿੜਾਏ, ਸੱਚੈ ਸ਼ਬਦ ਸਦਾ ਗੁਣ ਗਾਏ। ਗੁਣ ਦਾਤਾ ਵਰਤੈ ਸਭ ਅੰਤਰ, ਸਿਰ ਸਿਰ ਲਿਖਦਾ ਸਾਹੇ। ਸਦਾ ਹਜ਼ੂਰ ਗੁਰਮੁਖ ਜਾਪੈ, ਸ਼ਬਦੀ ਸੇਵੈ ਸੋ ਜਨ ਧਾਪੈ। ਅਨਦਿਨ ਸੇਵੈ ਸੱਚੀ ਬਾਣੀ, ਸ਼ਬਦ ਸਚੈ ਮਾਹੇ। ਅਗਿਆਨੀ ਅੰਧਾ ਮਕਰ ਦ੍ਰਿੜਾਏ, ਮਨ ਹਟੇ ਕਰਮ ਮੋਹਨੀ ਪਾਏ। ਵਿਦਿਆ ਕਾਰਨ ਲਬ ਲੋਭ ਕਮਾਵੈ, ਗੁਰਮੁਖ ਕਿਆ ਦੋਰਾਹੇ। ਪੂਰਾ ਸਤਿਗੁਰ ਭਗਤ ਦ੍ਰਿੜਾਏ, ਗੁਰ ਕੈ ਸ਼ਬਦ ਹਰਿ ਨਾਮ ਚਲਾਏ। ਮਨ ਤਨ ਭੈ ਰਵਿਆ ਘਟ ਅੰਤਰ, ਮਨ ਭਿੰਨੈ ਤੇਰਾ ਕਰਮ ਸਾਚਾ ਉਸੁ ਘਰ, ਡਿਠੈ ਸ਼ਬਦ ਅੰਗੀਕਾਰ। ਮੇਰਾ ਕਰਮ ਸਾਚਾ ਸੁਣੀਐ ਵਾਚਾ, ਗੁਰ ਸਾਹਾ ਬਾਤ ਜਾਹੀ। ਏ ਭਗਤ ਸੱਚੀ ਮਨ ਭਾਈ, ਨਾਨਕ ਕੀਰਤਨ ਕਰੈ ਗੁਰ ਸ਼ਬਦ ਸੁਹਾਈ। ਆਪੇ ਨਾਮ ਵਿਚਾਰੈ, ਮਿਲ ਸੰਤਨ।